ਪਟਿਆਲਾ ਦੇ ਨਵੇਂ ਬੱਸ ਅੱਡੇ ਚੌਕ ਦੇ ਵਿੱਚ ਬੀਤੀ ਰਾਤ ਇੱਕ ਵੱਡਾ ਹਾਦਸਾ ਵਾਪਰਿਆ, ਜਿੱਥੇ ਕਿ ਸਵਾਰੀਆਂ ਦੇ ਨਾਲ ਭਰੀ ਹੋਈ PRTC ਬੱਸ ਟਰੱਕ ਦੇ ਨਾਲ ਟਕਰਾ ਗਈ ਅਤੇ ਹਾਦਸੇ ਦਾ ਸ਼ਿਕਾਰ ਹੋਈ ਹੈ। ਟਰੱਕ ਦੇ ਨਾਲ ਟੱਕਰ ਹੋਣ ਦੇ ਬਾਅਦ ਜਿਹੜਾ ਹੈ ਬੱਸ ਪਲਟ ਗਈ, ਜਿਸ ਦੇ ਵਿੱਚ ਕਿ 25 ਦੇ ਕਰੀਬ ਸਵਾਰੀ ਜ਼ਖਮੀ ਹੋ ਗਏ ਤੇ ਜ਼ਖਮੀਆਂ ਦਾ ਇਲਾਜ ਪਟਿਆਲਾ ਦੇ ਵੱਖ-ਵੱਖ ਹਸਪਤਾਲਾਂ ਦੇ ਵਿੱਚ ਚੱਲ ਰਿਹਾ ਹੈ। ਦੱਸਦੇ ਕਿ ਇਹ ਬੱਸ ਸ਼ਿਮਲਾ ਤੋਂ ਪਟਿਆਲਾ ਸਵਾਰੀਆਂ ਨੂੰ ਛੱਡਣ ਦੇ ਲਈ ਆਈ ਸੀ।
ਸਰ, ASI Rajwinder Singh, ਸੜਕ ਸੁਰੱਖਿਆ ਫੋਰਸ।
ਸਰ, ਜਿਹੜਾ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਹਾਦਸਾ ਵਾਪਰਿਆ, ਕਿੰਨਾ ਕੁ ਸਮਾਂ ਸੀਗਾ ਉਦੋਂ ਹਾਦਸਾ ਵਾਪਰਿਆ?
ਇਹ ਸਵੇਰੇ 3:15 ਦਾ ਟਾਈਮ ਸੀਗਾ ਜੀ। ਸਾਨੂੰ ਲੱਗਿਆ ਕੰਟਰੋਲ ਰੂਮ ਤੋਂ ਪਤਾ ਵੀ ਇੱਥੇ ਬੱਸ ਤੇ ਹਿੱਟ ਕਰਤਾ ਟਰੱਕ ਨੇ, ਤੇ ਅਸੀਂ ਰਾਜਪੁਰ ਤੋਂ ਆਏ ਹਾਂ ਭੱਜ ਕੇ, ਤੇ ਆ ਕੇ ਸਾਡੇ ਉਹਦੇ ਲੋਕਾਂ ਨੇ ਸ਼ੀਸ਼ੇ ਤੋੜ ਕੇ ਸਵਾਰੀਆਂ ਕੱਢ ਲਈਆਂ ਸੀਗੀਆਂ। ਇਹ ਬੱਸ ਸ਼ਿਮਲਾ ਤੋਂ ਆ ਰਹੀ ਸੀਗੀ, ਬੱਸ ਸਟੈਂਡ ਜਾ ਰਹੀ ਸੀਗੀ ਪਟਿਆਲੇ। ਟਰੱਕ ਆ ਰਿਹਾ ਸੀ ਤੇਜ਼, ਉਹਨੇ ਪਿੱਛੋਂ ਹਿੱਟ ਕਰਤੀ, ਪਿੱਛੋਂ ਟੱਕਰ ਮਾਰੀ ਆ ਕੇ।
ਕਿੰਨੀਆਂ ਕੁ ਸਵਾਰੀਆਂ ਸਵਾਰ ਸੀ ਸਰ?
ਇਹਦੇ ਵਿੱਚ ਤਕਰੀਬਨ 22 ਤੋਂ 25 ਸੀਟਾਂ ਨੇ, ਡਰਾਈਵਰ ਕੰਡਕਟਰ ਜੀ।
ਕਿੰਨੀਆਂ ਕੁ ਜ਼ਖਮੀ ਹੋਈਆਂ ਨੇ ਜੀ, ਕਿਸ ਤਰ੍ਹਾਂ ਦੀ ਹਾਲਤ ਸੀਗੀ ਉਹਨਾਂ ਦੀ?
ਡਰਾਈਵਰ ਤੇ ਕੰਡਕਟਰ ਥੋੜ੍ਹੀ ਜ਼ਿਆਦਾ ਦੱਸਦੇ ਨੇ ਜੀ, ਬਾਕੀ ਸਾਰੇ ਠੀਕ ਨੇ।
ਸਰ, ਜੇਕਰ ਗੱਲ ਕਰੀਏ ਟਰੱਕ ਵਾਲੇ ਦੀ ਗਲਤੀ ਹੈ ਜਾਂ ਕਿਸਦੀ ਗਲਤੀ ਸੀਗੀ, ਜਿਹੜਾ ਕਾਰਨ ਕੀ ਸਮਝਦੇ ਹੋ ਇਸ ਹਾਦਸੇ ਦਾ?
ਟਰੱਕ ਵਾਲੀ ਦਾ ਦੱਸਦੇ ਨੇ, ਉਹਨੇ ਪਿੱਛੋਂ ਹਿੱਟ ਕੀਤਾ ਜੀ ਟਰੱਕ ਵਾਲੇ ਨੇ। ਉਹ ਲੋਡ ਸੀ, ਟਰੱਕ ਥਾਣੇ ਛੱਡਤਾ ਜੀ ਉਹ ਡਰਾਈਵਰ ਥਾਣੇ ਡਰਾਈਵਰ। ਟਰੱਕ ਵਾਲੀ ਦੀ ਗਲਤੀ ਸੀ, ਉਹਨੇ ਹਿੱਟ ਕੀਤਾ ਪਿੱਛੋਂ ਆ ਕੇ।
ਜਿਹੜੀ ਜ਼ਖਮੀ ਹੋਈਆਂ ਨੇ ਸਵਾਰੀਆਂ, ਉਹਨਾਂ ਨੂੰ ਕਿੱਥੇ ਦਾਖਲ ਕਰਵਾਇਆ ਗਿਆ?
ਸਰ, ਕੁਛ ਤਾਂ ਰਜਿੰਦਰਾ ਹਸਪਤਾਲ ਭੇਜਤੇ ਜੀ, ਕੁਛ ਆਪਣੇ ਆਹ ਪੈਂਦਾ ਆਪਣੇ ਅਰਬਨ ਸਟੇਟ ਇੱਥੇ ਭੇਜਤੇ ਜੀ, ਕੁਛ ਆਪਣੇ ਨਾਲ ਹਸਪਤਾਲ ਆ ਜੀ ਆਹ ਪਾਰਕ ਜਿਹੜਾ, ਕੁਛ ਇਹਦੇ ਭੇਜੇ ਨੇ ਜੀ।
ਕੋਈ ਬੱਚੇ ਵੀ ਸੀਗੇ ਸਰ ਬੱਸ ਦੇ ਵਿੱਚ? ਤਾਂ ਸ਼ਿਮਲੇ ਤੋਂ ਬੱਸ ਆ ਰਹੀ ਸੀਗੀ, ਕਿ ਬੱਚੇ ਵਗੈਰਾ ਵੀ ਸੀਗੇ ਜਾਂ ਬਜ਼ੁਰਗ ਵਗੈਰਾ?
ਸਰ, ਇੰਨਾ ਨਹੀਂ ਸਾਨੂੰ ਪਤਾ, ਸਾਡੇ ਆਉਣ ਤੋਂ ਪਹਿਲਾਂ ਹੀ ਦਾਖਲ ਕਰਾਤੇ ਸੀਗੇ। ਸਾਡੀ ਸ਼ਿਫਟ ਬਾਅਦ ਚ ਆਈ ਹੈ, ਸਭ ਤੋਂ ਪਹਿਲਾਂ ਸ਼ਿਫਟ ਸੀ ਜਿਹੜੀ, ਉਹਨਾਂ ਨੇ ਕਾਰਵਾਈ ਕੀਤੀ ਹੈ। ਅਸੀਂ 8 ਵਜੇ ਆਏ।
ਜੇਕਰ ਬੱਸ ਦਾ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋਇਆ ਬੱਸ ਦਾ?
ਬੱਸ ਦਾ ਨੁਕਸਾਨ ਤੁਹਾਡੇ ਸਾਹਮਣੇ ਦੇਖ ਲਓ ਜੀ, ਬੱਸ ਦਾ ਨੁਕਸਾਨ ਤਾਂ ਹੋਇਆ, ਪਿੱਛੋਂ ਹਿੱਟ ਕੀਤਾ ਨਾ। ਇਹ ਤਾਂ ਪਰਲੀ ਸਾਈਡ ਹੋਈ ਸੀ, ਉੱਥੋਂ ਖਿੱਚ ਕੇ ਵੀ ਜਾਮ ਨਾ ਲੱਗ ਜਾਵੇ ਤਾਂ।
ਬੱਸ ਨੂੰ ਸਾਈਡ ਕਰਨ ਦੇ ਲਈ ਜਾਂ ਆਸੇ-ਪਾਸੇ ਕਰਨ ਦੇ ਲਈ ਕੋਈ ਹੋਰ ਹਾਦਸਾ ਨਾ ਹੋਵੇ ਇਸ ਕਰਕੇ।
ਅਸੀਂ ਤਾਂ ਨਾਲ ਦੀ ਨਾਲ ਸਾਈਡ ਤੇ ਕਰਾਤੀ ਹੈ ਜੀ, ਜੋ ਸਵਾਰੀਆਂ ਕੱਢ ਲਈਆਂ ਵਿੱਚੋਂ, ਨਾਲ ਹੀ ਹਾਈਡਰਾ ਲਗਾ ਕੇ ਅਸੀਂ ਪਹਿਲਾਂ ਟ੍ਰੈਫਿਕ ਲਾਇਆ, ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾਤਾ। ਹੁਣ ਤਾਂ ਉਹ ਆਉਣਗੇ ਡਿਪੂ ਵਾਲੇ, ਉਹਨਾਂ ਦੇ ਆਇਆਂ ਦੇ ਨਾਲ ਸਿੱਧੀ ਕਰਾ ਕੇ ਉਹਨਾਂ ਨਾਲ ਭੇਜਾਂਗੇ।
ਸਰ, ਇਹ ਬੱਸ ਸ਼ਿਮਲਾ ਤੋਂ ਆ ਰਹੀ ਸੀ ਜੀ। 3 ਕੁ ਵਜੇ ਦੇ ਕਰੀਬ ਇਹ ਹਾਦਸਾ ਹੋਇਆ ਜੀ। ਰਾਤ ਨੂੰ ਲਾਈਟਸ ਆਫ ਹੋਣ ਕਰਕੇ ਟਰੱਕ ਸਪੀਡ 'ਚ ਆ ਰਿਹਾ ਸੀ ਜੀ, ਇਹਦੇ ਵਿੱਚ ਆ ਕੇ ਵੱਜਿਆ ਜੀ, ਜਿਹਦੇ ਨਾਲ ਇਹ ਉਧਰ ਸਾਹਮਣੇ ਵਾਲੀ ਸਾਈਡ ਤੇ ਲਾਈਟਸ ਦੇ ਕੋਲ ਟੱਕਰ ਹੋ ਕੇ ਹੀ ਪਲਟ ਗਈ ਜੀ, ਜਿਸ ਵਿੱਚ ਇਹਦੇ ਵਿੱਚ 20-22 ਦੇ ਕਰੀਬ ਸਵਾਰੀਆਂ, ਕੰਡਕਟਰ ਤੇ ਡਰਾਈਵਰ ਸੀਗਾ ਜੀ, ਜਿਨ੍ਹਾਂ ਨੂੰ ਪਲਟਣ ਦੀ ਵਜ੍ਹਾ ਤੋਂ, ਜਿਵੇਂ ਸ਼ੀਸ਼ੇ ਵਗੈਰਾ ਟੁੱਟਣ ਦੀ ਵਜ੍ਹਾ ਤੋਂ ਕੁਝ ਮਾਮੂਲੀ ਸੱਟਾਂ ਆਈਆਂ ਜੀ। ਡਰਾਈਵਰ ਤੇ ਕੰਡਕਟਰ ਨੂੰ ਥੋੜੀ ਸੀਰੀਅਸ ਆਈ ਹੈ ਜੀ, ਉਹ ਰਜਿੰਦਰਾ 'ਚ ਨਹੀਂ, ਬਾਕੀ ਇਹ ਨਾਲ ਹੀ ਹਸਪੀਟਲ ਹੈ ਜੀ, ਉਹਨਾਂ ਨੂੰ ਨਾਲ ਹੀ ਇੱਧਰ ਕਰ ਦਿੱਤਾ ਗਿਆ ਸੀ। SSF ਦੀ ਟੀਮ ਨੇ ਵੀ ਆ ਕੇ ਜਿੰਨੀ ਕੁ ਹੈਲਪ ਹੋ ਸਕਦੀ ਹੈ ਸਾਰੀ ਕਰਵਾਈ। ਬੱਸ ਨੂੰ ਇੱਕ ਸਾਈਡ ਤੇ ਕਰਵਾਇਆ ਤਾਂ ਕਿ ਟ੍ਰੈਫਿਕ ਬਲੌਕ ਨਾ ਹੋਵੇ ਤੇ ਹਾਈਡਰਾ ਵਗੈਰਾ ਨੂੰ ਬੁਲਾ ਕੇ ਅਰੇਂਜਮੈਂਟ ਤਿਆਰ ਕਰਵਾਇਆ ਤਾਂ ਕਿ ਇਹਨੂੰ ਹੁਣ ਸਿੱਧੀ ਕਰਵਾ ਕੇ ਅਸੀਂ ਸਾਈਡ ਤੇ ਕਰਵਾ ਦਈਏ।